ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ, ਕੀ ਬੋਲਣਾ ਹੈ। ਉਸ ਗੱਲ ਤੇ ਚਰਚਾ ਇਹ ਬਣੀ ਕਿ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਪੰਧੇਰ ਦੀ ਜ਼ਿੰਮੇਵਾਰੀ ਲੱਗੀ ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ, ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਇਸ ਤੋਂ ਬਾਅਦ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਇੱਕ ਦੂਜੇ ਤੇ ਅਟੈਕ ਨਾ ਕਰੇ। ਪਰ ਅਫਸੋਸ ਹੋਇਆ ਇਹ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਵੀਡੀਓ ਕਿ ਕਾਕਾ ਸਿੰਘ ਕੋਟੜਾ ਨੇ ਕੋਈ ਹੋਰ, ਮੇਰੇ ਖਿਆਲ ਕੋਈ ਸ਼ਬਦ ਉਹਨੇ ਏਕਤਾ ਦੇ ਯੁੱਧ ਦੇ ਨੇੜੇ ਨਹੀਂ ਆਉਣ ਦਿੰਦੇ, ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਹਦਾ ਸਾਨੂੰ ਅਫਸੋਸ ਹੈ। ਡੱਲੇਵਾਲ ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਹੈ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ, ਸਾਨੂੰ ਇਸ ਗੱਲ ਦਾ ਦੁੱਖ ਹੈ। ਅਸੀਂ ਇੱਕ ਦੂਜੇ ਦੇ ਯੁੱਧ ਸਾਥੀ ਹਾਂ। ਆ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ, ਅਸੀਂ ਇੱਕ ਦੂਜੇ ਨਾਲ ਵੱਖਰੀਆਂ ਵੱਖਰੀਆਂ ਵਿਚਾਰਾਂ ਦੀਆਂ, ਪਰ ਸਾਡੀ ਇੱਕ ਲੋੜ ਹੈ ਕਿ ਸਾਡੇ ਰਾਹ ਵੱਖ ਹੋ ਸਕਦੇ ਨੇ ਤੇ ਸਾਡਾ ਟੀਚਾ ਇੱਕ ਹੈ, ਸਾਡਾ ਨਿਸ਼ਾਨਾ ਇੱਕ ਹੈ, ਸਾਡੀ ਸਮੱਸਿਆ ਇੱਕ ਹੈ, ਸਾਡੇ ਬੱਚਿਆਂ ਦੀ ਲੋੜ ਇੱਕ ਹੈ। ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ, ਅਸੀਂ ਵੱਖਰੀ ਸਟੇਜ ਲਾਉਂਦੇ ਹੁੰਦੇ ਸੀ, ਤੁਸੀਂ ਅੱਡ ਲਾਉਂਦੇ ਹੁੰਦੇ ਸੀ, ਪਰ ਅੱਜ ਇਹ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ। ਇਸ ਗੱਲ ਦੀ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇਕਜੁੱਟਤਾ ਵੱਲੋਂ ਕਦਮ ਵਧਾਇਆ ਹੈ। ਕੱਲ ਨੂੰ ਆਪਣੀ ਮੀਟਿੰਗ ਹੈ, ਬਹੁਤ ਵਧੀਆ ਇਕੱਠ ਹੋਏ ਨੇ। ਬਰਸਾਤ ਹੋਣ ਕਰਕੇ ਇਕੱਠਾਂ ਦੇ ਵਿੱਚ ਘਾਟ ਆਈ ਹੈ, ਭੈਣਾਂ ਦੀ ਗਿਣਤੀ ਅੱਜ ਘੱਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ। ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ, ਸਮੇਂ ਸਿਰ ਸਮਾਪਤੀ ਕਰਕੇ, ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ, ਤੇ ਇਹ ਵੀ ਬਾਅਦ ਮੁਜ਼ਾਹਰਾ ਕਰਕੇ ਸਮੇਂ ਸਿਰ ਸਮੇਟ ਲੈਣ। ਮੁਜ਼ਾਹਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਊਗਾ ਤੇ ਇਹੀ ਕਰਨਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਦਾ। ਤੁਸੀਂ ਅਗਲਾ ਜਿਹੜਾ ਸੱਦਾ ਆਉਣਾ ਹੋਰ, ਯਾਨੀ ਕੱਲ ਨੂੰ ਫੈਸਲਾ ਹੋਣਾ ਅਗਲੇ ਸੱਦੇ ਦਾ, ਅਗਲੇ ਸੱਦੇ ਦੇ ਵਿੱਚ ਵੱਡੀ ਤਿਆਰੀ ਦੀ ਲੋੜ ਪੈਣੀ ਹੈ ਸਾਥੀਓ, ਕਿਉਂਕਿ ਅਗਲੇ ਸੱਦੇ ਦੇ ਜਿਹੜੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਧੁੰਦ ਪੈ ਸਕਦੀ ਹੈ। ਤੇ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਅਸੀਂ ਜਿਹੜਾ ਵੀ ਫੈਸਲਾ ਆਊਗਾ, ਉਹਨੂੰ ਲਾਗੂ ਕਰਨ ਵਾਸਤੇ ਜਿਵੇਂ ਹੁਣ ਜ਼ਿਲ੍ਹਾ ਕਮੇਟੀਆਂ ਨੇ ਮੀਟਿੰਗਾਂ ਕੀਤੀਆਂ ਨੇ, ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਕੇ ਤਿਆਰੀ ਦਾ ਆਪਣਾ ਪ੍ਰੋਗਰਾਮ ਬਣਾਓ। ਆਪਾਂ ਜਿੱਤ ਵੱਲ ਵਧਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।